ਅੱਜ ਮੈਂ ਤੁਹਾਨੂੰ ਦੋ ਕਲਰ ਦੀ ਬੇਲ ਬਣਾਉਣੀ ਸਿਖਾਉਂਗੀ। ਇਸ ਤੋਂ ਵੱਧ ਵੀ ਰੰਗ ਕਲਰ ਪਾ ਸਕਦੇ ਅਸੀਂ। ਅੱਜ ਮੈਂ ਤੁਹਾਨੂੰ ਆ ਵੀਡੀਓ ਦੇ ਵਿੱਚ ਆਹ ਵਾਲਾ ਡਿਜ਼ਾਈਨ ਬਣਾਉਣਾ ਸਿਖਾਉਂਗੀ। ਥੱਲੇ ਸਿੱਧੀ ਸਿਲਾਈ ਪਾ ਕੇ ਜਿਹੜੀ ਬੇਲ ਬਣਾਉਣੀ, ਸਿੱਧੇ ਪਾਸੇ ਉਲਟੀਆਂ ਸਿਲਾਈਆਂ ਬਣਾਉਣੀਆਂ, ਫੇਰ ਬੇਲ ਬਣਦੀ ਹੈ। ਉਲਟੀ ਸਿਲਾਈ ਬਣਾਉਣੀ, ਪੁੱਠੇ ਪਾਸੇ ਸਿੱਧੀ ਸਿਲਾਈ ਬਣਾਉਣੀ, ਫੇਰ ਬੇਲ ਬਣਦੀ ਹੈ ਇਹ ਵਾਲੀ। ਜੇ ਆਪਾਂ ਉੱਪਰ ਹੋਰ ਰੰਗ ਪਾਉਣਾ ਹੋਵੇ ਤਾਂ ਉਹਦੇ ਵਿੱਚ ਵੀ ਅਸੀਂ ਹੋਰ ਰੰਗ ਪਾ ਕੇ ਬੇਲ ਬਣਾ ਸਕਦੇ ਹਾਂ। ਆਹ ਤੁਸੀਂ ਦੋ ਕਲਰ ਦੇ ਸਕਦੇ ਹੋ, ਇਸ ਤੋਂ ਵੱਧ ਵੀ ਕਲਰ ਪਾ ਸਕਦੇ ਹੋ। ਇੱਕ ਹੁਣ ਮੈਂ ਅਗਲੀ ਬੇਲ ਬਣਾਉਣੀ ਦੱਸਾਂਗੀ। ਇਹ ਦੋ ਰੰਗਾਂ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੇਲ ਬਣਾਉਣੀ ਹੈ। ਉੱਨ ਅੱਗੇ ਨੂੰ ਇੱਕ ਕਲਰ ਅੱਗੇ ਧਾਗਾ ਲੈ ਲੈਣਾ, ਇਸ ਤਰ੍ਹਾਂ ਕੁੰਡਾ ਪਾ ਲੈਣਾ, ਫਿਰ ਧਾਗਾ ਅੱਗੇ ਕਰਕੇ ਦੂਸਰਾ ਕੁੰਡਾ ਪਾਣਾ, ਫਿਰ ਦੂਸਰੇ ਧਾਗਾ ਜਿਹੜਾ ਅੱਗੇ ਨੂੰ ਰੱਖਣਾ, ਇਸ ਤਰ੍ਹਾਂ ਬਣਾਉਣੀ। ਆਹ ਦੇਖੋ, ਉੱਨ ਦਾ ਧਾਗਾ ਅੱਗੇ ਨੂੰ ਰੱਖਣਾ, ਬਸ ਇਸ ਤਰ੍ਹਾਂ ਬੁਣਦੇ ਜਾਣਾ, ਠੀਕ ਹੈ। ਮੈਨੂੰ ਅੱਗੇ ਨੂੰ ਹੀ ਰੱਖਣੀ, ਅੰਗੂਠੇ ਨਾਲ ਦਬਾ ਲੈਣੀ, ਫਿਰ ਪਿਛਲੇ ਧਾਗੇ ਨਾਲ ਇੱਕ ਕੁੰਡਾ ਬੁਣ ਲੈਣਾ, ਫਿਰ ਇਹ ਤਾਂ ਅੱਗੇ ਪਾ ਕੇ ਅੰਗੂਠਾ ਧਾਗਾ ਦਬਾ ਕੇ ਫਿਰ ਇਸ ਤਰ੍ਹਾਂ ਪਾ ਬਣਾਉਣਾ। ਬਸ ਇਹੀ ਇਸ ਦਾ ਤਰੀਕਾ ਹੈ। ਦੋ ਕਲਰ ਦੀ ਬਣਾ ਸਕਦੇ, ਇਸ ਤੋਂ ਵੱਧ ਰੰਗਾਂ ਦੀ ਵੀ ਬਣਾ ਸਕਦੇ ਆ ਮਲਟੀ ਕਲਰ ਵਿੱਚ। ਇਸ ਤਰ੍ਹਾਂ ਸ਼ੇਡ ਬਣਦੀ ਆਣੀ। ਵੀ ਬਣਾ ਲਈ। ਆਹ ਦੇਖੋ, ਇਸ ਤਰ੍ਹਾਂ ਉਲਟੀ ਸਿਲਾਈ ਬਣਾ ਲਈ ਤੇ ਹੁਣ ਇਹ ਉਲਟੇ ਪਾਸੇ ਤੇ ਸਿੱਧੀ ਸਿਲਾਈ ਬਣਾਉਣੀ। ਜਿਹੜਾ ਚਿੱਟੇ ਚਿੱਟਾ ਧਾਗਾ ਹੈ ਉਹਦੇ ਉਹਦੇ 'ਤੇ ਹਰਾ ਹਰੀ ਉੱਨ ਨਾਲ ਬੁਣਨਾ ਹੈ। ਜਿਹੜਾ ਹਰਾ ਕੁੰਡਾ ਹੈ, ਪਿਸਤਾ ਕਲਰ ਲਿਆ ਹੋਇਆ ਮੈਂ, ਉਹਦੇ ਨਾਲ ਉਹਦੇ 'ਤੇ ਚਿੱਟਾ ਧਾਗੇ ਨਾਲ ਬੁਣਨਾ ਹੈ। ਇਸ ਤਰ੍ਹਾਂ ਇਹ ਅੱਗੇ ਨੂੰ ਰੱਖਣਾ ਧਾਗਾ, ਪਿੱਛੇ ਨੂੰ ਨਹੀਂ ਕਰਨਾ। ਉਲਟੇ ਪਾਸੇ ਸਿੱਧੀ ਸਿਲਾਈ ਬਣਨੀ। ਬਸ ਇਸ ਇੰਨਾ ਹੀ ਇਹਦਾ ਤਰੀਕਾ ਹੈ।
ਦੇਖਿਓ ਕਿੰਨੀ ਸੋਹਣੀ ਬੇਲ ਬਣਦੀ ਜਾਣੀ ਹੁਣ। ਇਹ ਬੇਲ ਬਣਨੀ ਸਟਾਰਟ ਹੋ ਗਈ। ਇਹ ਸਿੱਧਾ ਪਾਸਾ, ਹੁਣ ਸਿੱਧੇ ਪਾਸੇ ਸਿੱਧੀ ਸਿਲਾਈ ਬਣਾਉਣੀ ਆਪਾਂ। ਹੁਣ ਤੁਹਾਨੂੰ ਅਸੀਂ ਬੇਲ ਪੂਰੀ ਬਣੀ ਦੱਸਾਂਗੇ।
ਕਾਕੇ ਨੂੰ ਚਲਾਏ ਤੂੰ।
ਹੁਣ ਸਾਡੀ ਪੂਰੀ ਹੋ ਗਈ, ਸਿਲਾਈ ਪੂਰੀ ਹੋ ਗਈ। ਹੁਣ ਉਲਟੀ ਸਿਲਾਈ ਬਣਾਵਾਂਗੇ ਇਸ ਤਰ੍ਹਾਂ। ਹੁਣ ਸਾਡੀ ਉਲਟੀ ਸਿਲਾਈ ਪੂਰੀ ਹੋ ਗਈ। ਹੁਣ ਤੁਹਾਨੂੰ ਬੇਲ ਬਣੀ ਦੱਸਾਂਗੇ। ਇਸ ਤਰ੍ਹਾਂ ਬੇਲ ਬਣਦੀ। ਇਸ ਦੇ ਉੱਪਰ ਚਿੱਟਾ ਰੰਗ ਲਾ ਕੇ ਉਹਦੀ ਬੇਲ ਬਣਾਵਾਂਗੇ, ਫਿਰ ਚਿੱਟੀ ਬੇਲ ਬਣੇ। ਦੋ ਅਸੀਂ ਦੋ ਰੰਗ ਲਾਏ, ਇਸ ਤੋਂ ਵੱਧ ਰੰਗ ਵਾਸਤੇ ਬੇਬੀ sweater ਦੇ, ਬੱਚੇ sweater ਦੇ, ਲੇਡੀਜ਼ ਕੋਟੇ ਦੇ koti ਬਹੁਤ ਵਧੀਆ ਬਣਦੀ। ਤੁਸੀਂ ਵੀ ਬਣਾਉਣੀ ਮੇਰੇ ਭੈਣਾਂ ਨੇ। ਧੰਨਵਾਦ, ਸਤਿ ਸ੍ਰੀ ਅਕਾਲ।